ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਸਭ ਤੋਂ ਪਹਿਲਾਂ ਤਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜਿੱਦਾਂ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਆ ਰਹੀਆਂ ਆ ਜਾਂ ਬਹੁਤ ਸਾਰੇ ਪਾਣੀ ਦੀਆਂ ਵੀਡੀਓ ਜਿਹੜੀਆਂ ਆਉਣ ਡਈਆਂ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰਾ ਨੁਕਸਾਨ ਜਿਹੜਾ ਹੋਣ ਡਿਆ ਪਾਣੀ ਕਰਕੇ। ਤੇ ਬਾਕੀ ਮੈਂ ਪਹਿਲਾਂ ਤਾਂ ਇਹ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਆਪਣਾ ਖਿਆਲ ਰੱਖਿਓ ਤੇ ਆਪਣੀਆਂ ਸੇਫ ਥਾਵਾਂ ਤੇ ਪਹੁੰਚੋ ਜਿੱਥੇ ਜਿੱਥੇ ਪਾਣੀ ਆ ਗਿਆ। ਬਾਕੀ ਬਾਬਾ ਜੀ ਮਿਹਰ ਕਰਨ, ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਪਰਤਣ ਤੇ ਠੀਕ ਠਾਕ ਰਹਿਣ। ਦੂਜੀ ਗੱਲ ਇਹ ਹੈ ਕਿ ਮੈਂ ਵੀਡੀਓ ਤਾਂ ਨਹੀਂ ਪਾਉਣ ਡਿਆ ਇਸੇ ਕਰਕੇ ਵੀ ਬਹੁਤ ਸਾਰੇ ਜਿਹੜੇ ਸੀ ਨਾ ਵਿਦਵਾਨ ਸੀ ਨਾ, ਉਹ ਫਿਰ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਸਾਨੂੰ ਕਿ ਤੁਸੀਂ ਜੀ ਉਧਰ ਪਾਣੀ ਆ ਗਿਆ ਜੀ, ਲੋਕ ਡੁੱਬਣ ਡਏ ਆ ਜੀ, ਤੁਸੀਂ ਵੀਡੀਓ ਪਾਉਣ ਡਏ ਜੇ। ਇਦਾਂ ਦੀ ਕੋਈ ਗੱਲ ਨਹੀਂ ਗੀ ਜੀ। ਵੇਖੋ, ਆਪਾਂ ਸਾਡੇ ਵੱਸ ਕੁਛ ਨਹੀਂਗਾ, ਬਾਕੀ ਆਪਾਂ ਤਾਂ ਅਰਦਾਸ ਕਰ ਸਕਦੇ ਹਾਂ ਮਾਲਕ ਅੱਗੇ ਕਿ ਹਰ ਇੱਕ ਨੂੰ ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਰੱਖੇ ਤੇ ਖੁਸ਼ ਰਵੇ। ਹਰ ਇੱਕ ਜੀ ਜਿਹੜਾ ਆ ਦੁਨੀਆ 'ਚ ਬੈਠਾ ਆ, ਕਿਤੇ ਵੀ ਆ, ਉਹ ਆਪਣੇ ਘਰ ਦੇ ਵਿੱਚ ਖੁਸ਼ ਰਵੇ, ਸੁਖੀ ਰਵੇ। ਤੇ ਮੈਂ ਵੀਡੀਓ ਤਾਂ ਕਰਕੇ 2 ਦਿਨ ਬ੍ਰੇਕ ਲਈ ਸੀ, ਮੈਂ ਪਾਈ ਨਹੀਂ, ਪਰ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਮੈਨੂੰ ਆਉਂਦੇ ਸੀਗੇ ਕਿ ਵੀਡੀਓ ਨਹੀਂ ਤੁਸੀਂ ਪਾਉਣ ਡਏ, ਅਸੀਂ ਸੂਟ ਲੈਣੇ ਆ, ਅਸੀਂ ਸੂਟ ਲੈਣੇ ਆ। ਤੇ ਸੋ ਜਿੱਥੇ ਜਿੱਥੇ ਤੇ ਪਾਣੀ ਦੀ ਮਾਰ ਪੈ ਗਈ ਆ, ਉਹ ਕੁਦਰਤੀ ਆ, ਉੱਥੇ ਆਪਾਂ ਕੁਝ ਨਹੀਂ ਕਰ ਸਕਦੇ। ਜਿੱਥੇ ਜਿੱਥੇ ਪਤਾ ਆ ਵੀ ਅੱਗੇ ਆਉਣ ਵਾਲੇ ਟਾਈਮ 'ਚ ਆ ਸਕਦਾ ਆ, ਉਹ ਅਲਰਟ ਰਹਿਣ ਮੇਰੇ ਭੈਣ ਭਰਾ ਜਿੰਨੇ ਵੀ ਆ। ਤੇ ਸਾਡੇ ਵੀ ਜਿੰਨੇ ਵੀ ਰਿਲੇਟਿਵ ਰਿਸ਼ਤੇਦਾਰੀਆਂ ਨੇ, ਸਾਰਿਆਂ ਨੂੰ ਆਪਾਂ ਜੀ ਆਇਆਂ ਨੂੰ ਆਖਿਆ ਆ ਕਿ ਤੁਸੀਂ ਆ ਸਕਦੇ ਜੇ, ਮੋਸਟ welcome. ਪਰ ਬਾਬਾ ਸੁੱਖ ਰੱਖੇ ਕਿ ਸਾਰਾ ਕੁਝ ਠੀਕ ਠਾਕ ਹੋ ਜਾਏ। ਤੁਸੀਂ ਵੀ ਅਰਦਾਸ ਕਰਿਓ, ਆਪਾਂ ਵੀ ਅਰਦਾਸ ਕਰਦੇ ਹਾਂ ਪੰਜਾਬ ਵਾਸਤੇ, ਤੇ ਬਾਕੀ ਪੰਜਾਬ ਦੇ ਨਾਲ ਖੜੇ ਆ, ਖੜੇ ਰਵਾਂਗੇ। ਤੇ ਬਾਬਾ ਸੁੱਖ ਰੱਖੇ, ਹਰ ਇੱਕ ਜੀ ਜਿਹੜਾ ਆ ਆਪਣੇ ਘਰ ਦੇ ਵਿੱਚ ਪਰਤੇ ਤੇ ਸੁੱਖ ਵਸੇ ਹਰ ਥਾਂ ਤੇ। ਤੇ ਬਾਕੀ ਵੀਡੀਓ ਸ਼ੁਰੂ ਕਰਦਾ ਆ। ਮੈਂ ਵੀਡੀਓ ਅੱਜ ਵੀ ਬਣਾਉਣੀ ਨਹੀਂ ਸੀ, ਪਰ ਮੈਨੂੰ ਰਾਤੀ ਵੀ ਬੜੇ ਫੋਨ ਆਏ, ਮੈਸੇਜ ਵੀ ਆਉਣ ਡਏ ਮੈਨੂੰ ਕਿ ਤੁਸੀਂ ਵੀਡੀਓ ਪਾਇਓ, ਵੀਡੀਓ ਪਾਇਓ। ਸੋ ਇਸ ਕਰਕੇ ਮੈਂ ਇਹ ਵੀਡੀਓ ਪਾਉਣ ਲੱਗਾ। ਤੇ ਛੋਟੀ ਜਿਹੀ ਵੀਡੀਓ ਆ, ਜ਼ਿਆਦਾ ਲੰਬੀ ਨਹੀਂ ਗੀ। ਤੇ ਜਿਹੜੇ ਜਿਹੜੇ ਕਸਟਮਰ ਭੈਣ ਭਰਾਵਾਂ ਨੇ ਸਾਡਿਆਂ ਨੇ ਉਹ ਸੂਟ ਲੈਣੇ ਆ, ਉਹ ਲੈ ਸਕਦੇ ਆ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਸਾਡਾ ਸਤਿਕਾਰ ਕਰਦੀਆਂ, ਉਹਨਾਂ ਦਾ ਦਿਲੋਂ ਧੰਨਵਾਦ। ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਆ, ਉੱਥੇ ਆਪਾਂ ਅਰਦਾਸ ਕਰ ਸਕਦੇ ਆ ਤੇ ਜਿੰਨੀ ਵੀ ਹੋ ਸਕਦੀ ਆ ਹੈਲਪ ਆਪਾਂ ਆਪਣੇ ਪਿੰਡ ਲੈਵਲ ਤੋਂ ਜਾਂ ਆਪਣੇ ਫਰੈਂਡ ਸਰਕਲ ਲੈਵਲ ਤੋਂ ਜਿੰਨੀ ਵੀ ਹੋ ਸਕਦੀ ਆਪਾਂ ਕਰਨ ਡਏ ਆ। ਬਾਕੀ ਬਾਬਾ ਸੁੱਖ ਰੱਖੇ, ਹਰ ਇੱਕ ਜੀ ਜਿਹੜਾ ਆ ਆਪਣੇ ਘਰ ਦੇ ਵਿੱਚ ਪਰਤੇ। ਤੇ ਆਓ ਕਰਦੇ ਆ ਵੀਡੀਓ ਸ਼ੁਰੂ ਤੇ ਦਿਖਾਉਂਦੇ ਤੁਹਾਨੂੰ ਸੋਹਣੇ ਸੋਹਣੇ ਸੂਟ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਟਾਕ ਜਿਹੜਾ ਆਪਣੇ ਕੋਲ ਬਹੁਤ ਸਾਰਾ ਜਿਹੜਾ ਆ ਆਇਆ, ਨਵਾਂ ਵੀ ਆ, ਕੁਝ ਪਹਿਲਾਂ ਵਾਲਾ ਵੀ ਜਿਹੜਾ ਸੇਲ 'ਚ ਇੱਕ ਅੱਧਾ ਦਿਨ ਪਾਉਣ ਵਾਲਾ ਰਹਿ ਗਿਆ। ਤੇ ਬਹੁਤ ਸਾਰੇ ਸੂਟ ਜਿਹੜੇ ਨੇ ਉਹ ਸਿੰਧੀ ਬੂਟੀ ਦੇ ਵਿੱਚ ਵੀ ਰੈਡੀ ਹੋ ਕੇ ਦੁਬਾਰੇ ਆ ਗਏ ਆਪਣੇ ਕੋਲ। ਤੇ ਬਹੁਤ ਸਾਰੇ ਜਿਹੜੇ ਤੁਸੀਂ ਜੇ ਪਿਆਰ ਦਿੱਤਾ ਸੀ ਇਹਨਾਂ ਵੀਡੀਓਜ਼ ਨੂੰ, ਤੇ ਆਹ ਸਟਾਕ ਆਹ ਥੋੜਾ ਜਿਹਾ ਰਹਿ ਗਿਆ, ਕੁਛ ਅਜੇ ਆ ਖੋਲਣ ਵਾਲੇ ਆ ਸਾਰੇ। ਆਪਾਂ ਸਿਰਫ ਇਸੇ ਕਰਕੇ ਨਹੀਂ ਖੋਲੇ ਕਿ ਥੋੜਾ ਜਿਹਾ ਨਾ ਇੱਕ ਵਾਰੀ ਹੋ ਜੇ ਸੈੱਟ ਜਿਹਾ ਸਾਰਾ ਕੰਮ। ਤੇ ਬਾਬਾ ਜੀ ਸੁੱਖ ਰੱਖਣ, ਹਰ ਇੱਕ ਆਪਣਾ ਪਰਿਵਾਰ ਜਿਹੜਾ ਹੈ ਘਰਾਂ ਦੇ ਵਿੱਚ ਪਹੁੰਚੇ ਤੇ ਆਪਣੇ ਜੀਆਂ 'ਚ ਸੁੱਖੀ ਸ਼ਾਂਤੀ ਬੈਠੇ ਜਾ ਕੇ। ਤੇ ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗਾ ਮੈਂ ਇਹਨਾਂ ਸੂਟਾਂ ਤੋਂ, ਜਿਹੜੇ ਆਉਣਗੇ ਵਿਦਆਊਟ ਦੁਪੱਟਾ। ਇੱਕੋ ਰੇਟ ਆਉਣਾ ਜੇ ਇਹਨਾਂ ਦਾ, ਸਾਰੀ ਵੀਡੀਓ ਦੇ ਵਿੱਚ ਇੱਕ ਹੀ ਰੇਟ ਚੱਲਣਾ ਆ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜੂਗੀ ਜੇ ਪਰੰਪਰਾ ਕਾਟਨ ਤੇ ਕੈਮਰਿਕ ਕਾਟਨ। ਰੇਟ ਆਉਣਾ ਜੇ 545 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੋਹਣਾ ਜਿਹਾ ਸੂਟ, ਫੈਬਰਿਕ ਮੈਂ ਦੱਸੀ ਜਾਊਂਗਾ, ਸੁਣੀ ਜਾਇਓ।
ਇਹ ਪਹਿਲਾ ਸੂਟ ਆਉਣਾ ਜੇ ਪਰੰਪਰਾ ਕਾਟਨ ਦੇ ਉੱਤੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੇ। ਰੇਟ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਨੈਕਸਟ ਜਿਹੜਾ ਡਿਜ਼ਾਈਨ ਜੇ, ਉਹ ਵੀ ਆ ਜਾਣਾ ਜੇ ਪਰੰਪਰਾ ਕਾਟਨ ਦੇ ਉੱਤੇ। ਤੇ ਇਹਨਾਂ ਦੇ ਨਾ ਤੇ ਬਾਜੂ ਵਰਕ ਬਣੇ ਜੇ ਤੇ ਨਾ ਹੀ ਇਹਨਾਂ ਦੀਆਂ ਬਾਟਮ ਬਣੀਆਂ ਜੇ। ਇਹ ਸਿਰਫ ਹੈਗਾ ਜੇ ਫਰੰਟ ਵਰਕ। ਲੈਂਥ ਦਾ ਕੋਈ ਪ੍ਰੋਬਲਮ ਨਹੀਂ ਜੇ, ਜਿੱਥੇ ਨੈਕ ਬਣਿਆ ਹੋਊਗਾ ਤੁਹਾਨੂੰ ਮੈਂ ਆਪ ਹੀ ਦੱਸ ਦੂੰਗਾ। ਬਾਕੀ ਜਿਹੜੇ ਬਿਨਾਂ ਨੈਕ ਤੋਂ ਨੇ, ਉਹਨਾਂ ਦਾ ਕੋਈ ਪ੍ਰੋਬਲਮ ਨਹੀਂ ਲੈਂਥ ਦੀ। ਇਹ ਹੈਗਾ ਜੇ ਕੈਮਰਿਕ ਕਾਟਨ ਦੇ ਉੱਤੇ। ਰੇਟ ਹੈਗਾ ਜੇ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਨੈਕ ਤੇ ਡਿਜ਼ਾਈਨ ਜੇ, ਇਹਦਾ ਘੇਰਾ ਜਿਹੜਾ ਜੇ 23 ਇੰਚ ਦਾ ਜੇ ਤੇ ਇਹਦਾ ਨੈਕ ਤੋਂ ਲੈ ਕੇ ਤੇ ਘੇਰੇ ਤੱਕ ਦੀ ਲੈਂਥ ਜਿਹੜੀ ਜੇ 42 ਤੱਕ ਰੈਡੀ ਹੁੰਦੀ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਹੈਗਾ ਜੇ ਇਹਦਾ ਵੀ ਸੇਮ 545 ਰੁਪਏ। ਆ ਵੀ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਪਰੰਪਰਾ ਕਾਟਨ ਦੇ ਉੱਤੇ। ਇਹਦਾ ਰੇਟ ਵੀ ਆਉਣਾ ਜੇ 545 ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੀ। ਇਸੇ ਦੇ ਵਿੱਚ ਹੀ ਤੁਹਾਨੂੰ ਮਿਲ ਜੂਗਾ ਜੇ ਦੂਸਰਾ ਕਲਰ ਆਪਣਾ, ਮੂੰਗੀਆ ਕਲਰ ਜੇ, ਰੇਟ ਸੇਮ ਉਹੀ 545 ਰੁਪਏ। ਤੇ ਆ ਵੀ ਪਰੰਪਰਾ ਕਾਟਨ ਦੇ ਉੱਤੇ ਜੇ ਸੂਟ, ਇਹ ਵੀ ਤੁਹਾਨੂੰ ਮਿਲ ਜੂਗਾ ਜੇ 545 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਹੁਣ ਸੂਟ ਜਿਹੜੇ ਸ਼ੁਰੂ ਹੋਣ ਲੱਗੇ ਜੇ, ਇਹ ਹੈਗੇ ਜੇ ਮਸਲੀਨ ਦੇ। ਇਹ ਤੋਂ ਪਹਿਲਾਂ ਜਿਹੜੇ ਸੀਗੇ ਉਹ ਹੈਗੇ ਸੀ ਕਾਟਨ ਦੇ, ਜਿਹਦੇ ਵਿੱਚ ਬਿਨਾਂ ਲਾਈਨਿੰਗ ਤੋਂ ਸਟਿਚ ਹੋਣੇ ਸੀ। ਮਸਲੀਨ ਦੇ ਸੂਟ ਜੇ, ਲਾਈਨਿੰਗ ਇਹਨਾਂ ਨੂੰ ਲੱਗ ਸਕਦੀ ਜੇ। ਤੇ ਇਹਨਾਂ ਦਾ ਰੇਟ ਜਿਹੜਾ ਜੇ 545 ਰੁਪਏ ਰਹਿਣ ਵਾਲਾ ਜੇ, ਜਿਹਦੇ ਵਿੱਚ ਵੇਖ ਸਕਦੇ ਜੇ ਤੁਸੀਂ ਤਿੱਲੇ ਦਾ ਵਰਕ, ਥ੍ਰੈਡ ਵਰਕ ਤੇ ਨਾਲ ਇਹਦੇ ਨੈਕ ਲਾਈਨ ਬਣੀ ਜੇ ਬੜੀ ਸੋਹਣੀ, ਡਿਜ਼ਾਈਨ ਬਹੁਤ ਸੋਹਣਾ ਬਣਿਆ ਜੇ। ਆਹ ਸਾਰੀ ਫਰੰਟ ਇਹਦੀ। ਰੇਟ ਆਉਣਾ ਜੇ ਇਹਦਾ ਸੇਮ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਅੱਗੇ ਚੈੱਕ ਕਰ ਲਿਓ ਮਜੈਂਟਾ ਕਲਰ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਪਿਆਰਾ ਜਿਹਾ ਕਲਰ ਜੇ, ਜਿਹਦੇ ਵਿੱਚ ਸਾਰੇ 'ਚ ਤੁਹਾਨੂੰ ਵਰਕ ਮਿਲਣਾ ਤਿੱਲੇ ਦਾ ਤੇ ਨਾਲ ਥ੍ਰੈਡ ਦਾ। ਰੇਟ ਸਿਰਫ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਸੋਹਣੀ ਜਿਹੀ ਸ਼ੇਡ ਆ ਗਈ ਜੇ ਮਰੂਨ ਸ਼ੇਡ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਜੇ, ਬਹੁਤ ਪਿਆਰਾ ਕਲਰ ਜੇ, ਜਿਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਨਿਓਨ ਸ਼ੇਡ ਦਾ ਕਲਰ ਹੋਇਆ ਬਹੁਤ ਸੋਹਣਾ ਥ੍ਰੈਡ ਦਾ ਤੇ ਪਲੱਸ ਇਹਦੇ ਨਾਲ ਐਮਬ੍ਰੋਇਡਰੀ। ਇਹਦਾ ਵੀ ਪੈਨਲ ਵਰਕ ਬਣਿਆ ਜੇ, ਨੈਕ ਦਾ ਕੋਈ ਡਿਜ਼ਾਈਨ ਨਹੀਂ ਹੈਗਾ, ਇਹਦਾ ਕੋਈ ਇਸ਼ੂ ਨਹੀਂਗਾ ਲੈਂਥ ਦਾ। ਰੇਟ ਉਹੀ ਸੇਮ ਆਉਣਾ ਜੇ 545 ਰੁਪਏ। ਅੱਗੇ ਆ ਗਈ ਜੇ ਫਰੋਜੀ ਸ਼ੇਡ, ਬਹੁਤ ਸੋਹਣਾ ਸੂਟ ਜੇ ਇਹ ਵੀ। ਇਹਦਾ ਰੇਟ ਵੀ 545 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਜੇ। ਫੈਬਰਿਕ ਹੈਗਾ ਜੇ ਮਸਲੀਨ ਦਾ ਤੇ ਕੱਟ ਹੈਗੀ ਜੇ 5 ਮੀਟਰ ਦੀ। ਆਹ ਇੱਕ ਸੂਟ ਹੈਗਾ ਜੇ ਸ਼ਿਮਰ ਦੇ ਵਿੱਚ, ਇਹ ਤੁਹਾਨੂੰ ਮਿਲੂਗਾ ਜੇ ਸ਼ਿਮਰ ਦੇ ਵਿੱਚ। ਡਿਜ਼ਾਈਨ ਵੇਖ ਲਿਓ ਤੇ ਰੇਟ ਇਹਦਾ ਵੀ 545 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਆ ਗਿਆ ਜੇ ਚਾਕਲੇਟ ਸ਼ਿਮਰ ਦੇ ਉੱਤੇ ਸੂਟ। ਇਹਦਾ ਵੀ ਫੈਬਰਿਕ ਬਹੁਤ ਪਿਆਰਾ ਜੇ, ਫੈਬਰਿਕ ਹੈਗਾ ਜੇ ਚਾਕਲੇਟ ਸ਼ਿਮਰ ਦਾ ਤੇ ਇਹਦੇ ਨੈਕ ਦਾ ਡਿਜ਼ਾਈਨ ਬੜਾ ਸੋਹਣਾ ਬਣਿਆ ਜੇ। ਤੇ ਆਹ ਸਾਰਾ ਹੀ ਇਹਦੀ ਫਰੰਟ ਜਿਹੜੀ ਜੇ ਬਣੀ ਜੇ ਘੇਰੇ ਦੀ, ਬਿਨਾਂ ਬਾਜੂ ਵਰਕ ਤੋਂ ਜੇ, ਬਿਨਾਂ ਬਾਟਮ ਵਰਕ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ 545 ਰੁਪਏ। ਆਹ ਸੋਹਣਾ ਜਿਹਾ ਡਿਜ਼ਾਈਨ ਆ ਗਿਆ ਜੇ ਰਸਟ ਸ਼ੇਡ ਦੇ ਉੱਤੇ। ਇਹ ਵੀ ਤੁਸੀਂ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ 545 ਰੁਪਈਆਂ ਦੇ ਨਾਲ। ਤੇ ਅੱਗੇ ਫੇਰ ਆ ਗਿਆ ਜੇ ਬੜਾ ਹੀ ਸੋਹਣਾ ਸੁਰਮੇ ਰੰਗਾ ਜਿਹਾ ਕਲਰ, ਜਿਹਦੇ ਵਿੱਚ ਤੁਹਾਨੂੰ ਮਿਲਣਾ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਫਰੰਟ ਦਾ ਤੇ ਨਾਲ ਘੇਰੇ ਦਾ। ਰੇਟ 545 ਰੁਪਏ।
ਤੇ ਅੱਗੇ ਆ ਗਿਆ ਜੇ ਵਾਈਟ, ਵਾਈਟ ਨਹੀਂਗਾ, ਇਹ ਥੋੜ੍ਹਾ ਜਿਹਾ ਹੈਗਾ ਕਰੀਮ ਸ਼ੇਡ, ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ, ਨੈਕ ਲਾਈਨ ਬਹੁਤ ਸੋਹਣੀ ਬਣੀ ਆ। ਰੇਟ ਇਹਦਾ ਵੀ ਸੇਮ 545 ਰੁਪਏ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਅੱਗੇ ਇੱਕ ਹੋਰ ਸੋਹਣਾ ਜਿਹਾ ਸੂਟ ਆ ਗਿਆ ਜੇ ਰਸਟ ਸ਼ੇਡ ਦੇ ਉੱਤੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ, ਆਲ ਓਵਰ ਇੰਡੀਆ 'ਚ ਸ਼ਿਪਿੰਗ ਫ੍ਰੀ। ਤੇ ਆਹ ਸਾਡਾ ਜਿਹੜਾ ਹੈਗਾ ਬੜਾ ਵਾਇਰਲ ਡਿਜ਼ਾਈਨ ਸੀਗਾ, ਇਹਦੇ ਵਿੱਚ ਆਪਣੇ ਕੋਲ ਦੋ ਚਾਰ ਸੂਟ ਹੀ ਰਹਿ ਗਏ ਆ, ਇਹ ਵੀ ਹੁਣ ਮੇਲਾ ਖਤਮ ਹੋ ਗਿਆ ਜੇ। ਮਸਲੀਨ ਦੇ ਸੂਟ ਜੇ, ਆਲ ਓਵਰ 5 ਮੀਟਰ ਦੀ ਕੱਟ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਹ ਆ ਗਿਆ ਜੇ ਫੇਰ ਚਾਕਲੇਟ ਸ਼ਿਮਰ ਦੇ ਉੱਤੇ। ਅੱਜ ਦੇ ਸੂਟ ਜਿਹੜੇ ਆ ਨਾ ਸਾਡੇ ਕੋਲ ਥੋੜ੍ਹੇ ਜਿਹੇ ਖੁੱਲ੍ਹੇ ਮਿਕਸ ਹੀ ਆ, ਤੇ ਫੈਬਰਿਕ ਮੈਂ ਤੁਹਾਨੂੰ ਬੋਲ ਬੋਲ ਕੇ ਦੱਸੀ ਜਾਣ ਡਿਆ, ਤੁਸੀਂ ਸੁਣੀ ਜਾਇਓ। ਤੇ ਆਹ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਚਾਕਲੇਟ ਸ਼ਿਮਰ ਦੇ ਉੱਤੇ ਜੇ, ਬਹੁਤ ਪਿਆਰੀ ਸ਼ੇਡ ਜੇ, ਪਿਸਤਾ ਕਲਰ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆਹ ਫੇਰ ਆ ਗਿਆ ਜੇ ਚਾਕਲੇਟ ਦੇ ਉੱਤੇ, ਕਲਰ ਆ ਗਿਆ ਜੇ ਡਾਰਕ ਗ੍ਰੇ, ਰੇਟ ਹੈਗਾ ਜੇ 545 ਰੁਪਏ। ਤੇ ਆਹ ਸੂਟ ਆ ਗਿਆ ਜੇ ਮਸਲੀਨ ਦੇ ਉੱਤੇ, ਇਹ ਵੀ ਸੋਹਣਾ ਜਿਹਾ ਵਰਕ ਤੇ ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ 'ਚ 545 ਰੁਪਈਆਂ 'ਚ। ਤੇ ਅੱਗੇ ਆ ਗਿਆ ਜੇ ਗ੍ਰੇ ਕਲਰ, ਗ੍ਰੇ ਨਹੀਂ ਸੱਚ, ਮਾਊਸ ਕਲਰ। ਇਹ ਵੀਡੀਓ 'ਚ ਥੋੜ੍ਹਾ ਜਿਹਾ ਫਰਕ ਆਉਂਦਾ ਜੇ, ਪਰ ਇਹ ਕਲਰ ਹੈਗਾ ਜੇ ਮਾਊਸ, ਫੈਬਰਿਕ ਹੈਗਾ ਜੇ ਮਸਲੀਨ ਦਾ, ਰੇਟ ਹੈਗਾ ਜੇ 545 ਰੁਪਈਏ। ਤੇ ਆਹ ਪਲਾਜੋ ਵਾਲੇ ਸੂਟ ਹੀ, ਇਹਨਾਂ ਨੂੰ ਵੀ ਤੁਸੀਂ ਬੜਾ ਪਿਆਰ ਦਿੰਦੇ ਹੋ। ਇਹ ਆ ਹੋ ਗਿਆ ਜੇ ਰੀਸਟਾਕ ਕਲਰ ਤੇ ਰੇਟ ਹੈਗਾ ਜੇ ਇਹਦਾ ਸੇਮ 545 ਰੁਪਈਏ। ਆਹ ਨੈਕ ਦਾ ਡਿਜ਼ਾਈਨ ਜੇ, ਆਹ ਸਾਰਾ ਫਰੰਟ ਜੇ ਤੇ ਆਹ ਇਹਦੇ ਨਾਲ ਹੈਗਾ ਜੇ ਬਾਟਮ ਰਿਓਨ ਦਾ। ਰੇਟ ਆਉਣਾ ਜੇ 545 ਰੁਪਈਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਓ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਫੈਬਰਿਕ ਦੇ ਉੱਤੇ, ਮਸਲੀਨ ਦੇ ਉੱਤੇ। ਸਾਰੇ ਸੂਟ ਦੇ ਵਿੱਚ ਬੂਟੀਆਂ ਪਈਆਂ ਜੇ, colour same ditto original video ਵਾਲਾ, ਰੇਟ 545 ਰੁਪਈਏ, ਫੈਬਰਿਕ ਮਸਲੀਨ ਦਾ। ਆ ਵੀ ਸੋਹਣਾ ਜਿਹਾ ਤੁਹਾਨੂੰ ਮਿਲ ਜੂਗਾ ਮਸਲੀਨ ਦੇ ਉੱਤੇ ਰੈਡੀ ਹੋਇਆ, ਇਹਦਾ ਵੀ ਰੇਟ ਸੇਮ ਆ ਜੂਗਾ ਜੇ ਤੇ ਫੈਬਰਿਕ ਵੀ ਸੇਮ ਆ ਜੂਗਾ ਜੇ 545 ਰੁਪਈਏ। ਤੇ ਅੱਗੇ ਆ ਗਿਆ ਜੇ ਮਸਟਰਡ ਕਲਰ, ਬਹੁਤ ਸੋਹਣਾ ਕਲਰ ਜੇ ਇਹ ਵੀ, ਇਹਦੇ ਵੀ ਤੁਸੀਂ ਲੈ ਸਕਦੇ ਜੇ। ਨੈਕ ਦੇ ਉੱਤੇ ਵਰਕ ਬਹੁਤ ਸੋਹਣਾ ਨੈਕ ਲਾਈਨ ਦਾ ਤੇ ਮਸਲੀਨ ਦਾ ਫੈਬਰਿਕ ਜੇ, ਰੇਟ 545 ਰੁਪਈਏ ਜੇ, ਸ਼ਿਪਿੰਗ ਫ੍ਰੀ ਜੇ। ਤੇ ਅੱਗੇ ਆ ਗਿਆ ਜੇ ਰੈੱਡ ਕਲਰ, ਇਹ ਵੀ ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਵੀ ਫੈਬਰਿਕ ਬਹੁਤ ਪਿਆਰਾ ਜੇ ਤੇ ਜਿਹਦੇ ਵਿੱਚ ਘੇਰੇ ਦਾ ਵਰਕ ਜੇ, ਸਾਰੇ ਸੂਟ 'ਚ ਬੂਟੀਆਂ ਤੁਹਾਨੂੰ ਮਿਲ ਜਾਣਗੀਆਂ ਜੇ। ਤੇ ਰੇਟ ਜਿਹੜਾ ਮਿਲਣਾ ਆ ਉਹ ਤਾਂ ਸਿਰਫ ਤਾਂ ਸਿਰਫ ਹੈਗਾ ਜੇ 545 ਰੁਪਈਏ। ਤੇ ਆ ਵੀ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਡਿਜ਼ਾਈਨ ਤੁਸੀਂ ਲੈ ਲਓ ਮਸਲੀਨ ਦੇ ਉੱਤੇ, ਰੇਟ 545 ਰੁਪਈਏ। ਆ ਵੀ ਸੇਮ ਡਿਜ਼ਾਈਨ 'ਚ ਆ ਜਾਊਗਾ ਜੇ, ਕਲਰ ਆ ਗਿਆ ਮਸਟਰਡ, ਜਿਹਦੇ ਵਿੱਚ ਬਟਰਫਲਾਈ ਆ ਗਈਆਂ ਚੈਰੀ ਕਲਰ ਦੀਆਂ ਤੇ ਪਿੰਕ ਕਲਰ ਦੀਆਂ। ਰੇਟ ਸੇਮ ਉਹੀ 545 ਰੁਪਈਆਂ 'ਚ। ਅੱਗੇ ਫੇਰ ਆ ਗਿਆ muslin, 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 same design ਤੇ ਸੇਮ ਕਲਰ ਕੰਟਰਾਸਟ ਕੰਬੀਨੇਸ਼ਨ ਆ, ਰੇਟ ਉਹੀ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਆ ਆ ਗਿਆ ਡਿਜ਼ਾਈਨ ਆਪਣਾ ਪੁਰਾਣਾ ਸੁਪਰ ਹਿੱਟ ਵਾਲਾ। ਤੇ ਇਹਦੇ ਵਿੱਚ ਨਾ ਜ਼ਿਆਦਾ ਕਲਰ ਆਪਸ਼ਨਾਂ ਨਹੀਂ ਜੇ ਹੈਗੀਆਂ, ਕਲਰ ਸਿੰਗਲ ਸਿੰਗਲ ਹੀ ਆ। ਤੇ ਤੁਹਾਨੂੰ ਇਹਦੇ ਨਾਲ ਦੇ ਇੱਕ ਨਾਲ ਦੇ ਜਿੱਦਾਂ ਕੁਆਂਟੀਟੀ 'ਚ ਮਿਲ ਜਾਣਗੇ, ਪਰ ਜ਼ਿਆਦਾ ਆਪਸ਼ਨਾਂ ਨਹੀਂ ਹੈਗੀਆਂ।
ਆਹ ਡਿਜ਼ਾਈਨ ਹੈ ਜਿੱਦਾਂ, ਇਹਦੇ ਵਿੱਚ ਵੀ ਤੁਹਾਨੂੰ ਸੇਮ ਇੱਕੋ ਕਲਰ ਮਿਲੂਗਾ। ਇਹਦੇ ਵਿੱਚ ਵੀ ਕਲਰ ਆਪਸ਼ਨਾਂ ਨਹੀਂ ਹੈਗੀਆਂ। ਤੁਸੀਂ ਕਲਰ ਆਪਸ਼ਨਾਂ ਦੇ ਚੱਕਰ 'ਚ ਕਈ ਵਾਰੀ ਲੇਟ ਹੋ ਜਾਂਦੇ ਜੇ, ਫਿਰ ਓਨਾ ਚਿਰ ਨੂੰ ਸਟਾਕ ਖਤਮ ਹੋ ਜਾਂਦਾ। ਤੇ ਆਹ ਸੋਹਣਾ ਜਿਹਾ ਮਸਲੀਨ ਦਾ ਸੂਟ ਸੀਗਾ, ਇਹਦਾ ਵੀ ਬੜਾ ਜ਼ਿਆਦਾ ਡਿਜ਼ਾਈਨ ਵਾਇਰਲ ਸੀਗਾ ਤੇ ਬਹੁਤ ਪਿਆਰ ਦਿੱਤਾ ਸੀ ਤੁਸੀਂ। ਇਹ ਵੀ ਤੁਸੀਂ ਲੈ ਸਕਦੇ ਜੇ 545 ਰੁਪਈਆਂ ਦੇ ਵਿੱਚ। ਤੇ ਆਹ ਮੈਨੂੰ ਲੱਗਦਾ ਸਾਡਾ ਲਾਸਟ ਸੂਟ ਰਹਿ ਗਿਆ ਵੀਡੀਓ ਦਾ। ਇਹ ਵੀ ਤੁਸੀਂ ਰਿਓਨ ਦੀ ਬਾਟਮ ਦੇ ਨਾਲ ਸੋਹਣਾ ਜਿਹਾ ਡਿਜ਼ਾਈਨ ਤੇ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਜੇ। ਇਹ ਵੀ ਤੁਸੀਂ ਲੈ ਸਕਦੇ ਜੇ 545 ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। ਤੇ ਤੁਸੀਂ ਉਹ ਮੇਰੇ ਪਿੱਛੇ ਵੇਖ ਸਕਦੇ ਜੇ, ਰੈਕ ਆਪਾਂ ਖਾਲੀ ਕਰਤੇ ਆ, ਸੂਟ ਸਾਰੇ ਵੀਡੀਓ 'ਚ ਪਾਤੇ ਆ। ਤੇ ਜਿੱਥੇ ਜਿੱਥੇ ਵੀ ਤੁਸੀਂ ਚਾਹੁੰਦੇ ਜੇ, ਤੁਹਾਨੂੰ ਆਪਾਂ ਸੂਟ ਭੇਜ ਦਾਂਗੇ। ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਆ ਜਿੱਥੇ ਸਰਵਿਸ ਨਾ ਅਵੇਲੇਬਲ ਹੋਈ ਪਾਣੀ ਦਾ ਕਰਕੇ, ਜਿੱਥੇ ਜਿੱਥੇ ਪਾਣੀ ਜ਼ਿਆਦਾ ਆ ਗਿਆ, ਹੋ ਸਕਦਾ ਉੱਥੇ ਸਰਵਿਸ ਡਿਲੇ ਹੋਈ ਹੋਵੇ। ਤੇ ਸੋ ਪਲੀਜ਼ ਉਹਦੇ ਲਈ ਵੇਟ ਕਰ ਲਿਓ, ਬਾਕੀ ਸੋਹਣੇ ਸੋਹਣੇ ਸੂਟ ਜਿਹੜੇ ਉਹ ਬੁੱਕ ਕਰ ਲਿਓ। ਤੇ ਇੱਕ ਵਾਰੀ ਫਿਰ ਤੋਂ ਸਾਰੇ ਜਣੇ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਆਪਣੇ ਪੰਜਾਬ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ। ਤੇ ਬਾਕੀ ਬਾਬਾ ਸੁੱਖ ਰੱਖੇ, ਹਰ ਪਰਿਵਾਰ 'ਚ ਖੁਸ਼ੀਆਂ ਆਉਣ ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਬਾਕੀ ਫਿਰ ਮਿਲਾਂਗੇ ਆਪਾਂ ਤੁਹਾਨੂੰ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤੇ ਫਿਰ ਇੱਕ ਵਾਰੀ ਅਰਦਾਸ ਬੇਨਤੀ ਉਹਨਾਂ ਪਰਿਵਾਰਾਂ ਲਈ, ਉਹਨਾਂ ਆਪਣੇ ਸਾਰੇ ਭੈਣ ਭਰਾਵਾਂ ਲਈ, ਜਿਹੜੇ ਇਸ ਟਾਈਮ ਦੇ ਵਿੱਚ ਤੰਗੀ ਦਾ ਦੌਰ ਵੇਖ ਰਹੇ ਨੇ। ਤੇ ਬਾਕੀ ਬਾਬਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।